ਜਿਹੜਾ ਮੂਲ ਮੰਤਰ ਹੈ, ਇਹ ਹੋਮਵਰਕ ਹੈ ਆਪਣਾ। ਮੂਲ ਮੰਤਰ ਜ਼ਰੂਰ ਕਰਨਾ ਚਾਹੀਦਾ, ਕਰਕੇ ਤਾਂ ਦੇਖੋ। ਜਿਹੜੇ ਕੰਮ ਨੇ ਆਪਾਂ ਨੂੰ ਬਹੁਤ ਉਚਾਈ ਤੇ ਲੈ ਕੇ ਜਾਣਾ, ਜੇ ਜਿਹੜੇ ਕੰਮ ਨਾਲ ਆਪਾਂ ਨੂੰ ਕੋਈ ਘਾਟ ਕੋਈ ਨਹੀਂ, ਜਿਹਦਾ ਫਾਇਦਾ ਉਹ ਆਪਾਂ ਕਰਦੇ ਨਹੀਂ, ਹੋਰੇ ਕੰਮਾਂ 'ਚ ਪਏ ਹੋਏ ਆ। ਜਿਹੜਾ ਮੂਲ ਮੰਤਰ ਸਾਹਿਬ ਹੈ ਨਾ, ਇਸ ਤੋਂ ਵੱਡਾ ਮਹਾਮੰਤਰ ਦੁਨੀਆ ਤੇ ਹੈ ਨਹੀਂ ਕੋਈ, ਜੜ ਮੰਤਰ ਹੈ। ਜਿੰਨੇ ਵੀ ਮੰਤਰ ਤੰਤਰ ਜੰਤਰ ਇਸ ਤੋਂ ਥੱਲੇ ਨੇ ਸਾਰੇ। ਇਹ ਨਹੀਂ ਵੀ ਤਾਕਤ ਨਹੀਂ ਹੁੰਦੀ, ਤਾਕਤ ਹੁੰਦੀ ਹੈ, ਪਰ ਇਹ ਮਹਾਰਾਜ ਸੱਚਖੰਡ ਤੋਂ ਲੈ ਕੇ ਆਏ। ਲਿਆਉਣ ਵਾਲਾ ਪਤਾ ਕੌਣ ਹੈ? ਰੱਬ। ਸਿਫਤ ਕਿਹਦੀ ਹੋ ਰਹੀ ਹੈ? ਪਰਮੇਸ਼ਰ ਦੀ। ਆਪਾਂ ਨੂੰ ਦੇ ਕੇ ਕੌਣ ਗਏ ਨੇ? ਗੁਰੂ ਨਾਨਕ ਸਾਹਿਬ। ਕੋਈ ਛੋਟੀ ਮੋਟੀ ਗੱਲ ਹੈ? ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿ ਰਹੇ, ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਵੱਡਾ ਕੌਣ ਹੈ?
ਮੇਰੀ।
ਗੁਰੂ ਨਾਨਕ ਸਾਹਿਬ।